ਇਹਦੇ ਸਬੰਧ ਵਿੱਚ ਮਾਨਯੋਗ ਐਸਐਸਪੀ ਸਾਹਿਬ ਜੀ ਦੇ ਹੁਕਮਾਂ ਅਨੁਸਾਰ ਸਾਡੇ ਐਸਪੀ ਰੂਰਲ ਸ਼੍ਰੀ ਮਨਪ੍ਰੀਤ ਸਾਹਿਬ ਦੇ, ਉਹਨਾਂ ਦੇ ਅਧੀਨ ਵੱਖ-ਵੱਖ ਟੀਮਾਂ ਬਣੀਆਂ ਸੀ, ਜਿਹਦੇ ਵਿੱਚ ਇੰਸਪੈਕਟਰ ਮਲਕੀਤ ਸਿੰਘ ਜੀ ਸਾਡੇ ਇੰਚਾਰਜ ਸੀਆਈਏ 2 ਨੇ, ਤਾਂ ਮੇਰੇ ਥਾਣੇ ਵਿੱਚੋਂ ਟੀਮਾਂ ਸਾਡੇ ਵੱਲੋਂ ਮਿਲ ਕੇ ਜੋ ਸਾਇੰਟੀਫਿਕ ਵੇ ਨਾਲ ਸੀਸੀਟੀਵੀ ਕੈਮਰਿਆਂ ਦੀ ਮਦਦ ਨਾਲ ਤੇ ਕੋਈ ਹੋਰ ਕਾਲ ਡਿਟੇਲਾਂ ਦੀ ਮਦਦ ਨਾਲ ਤਾਂ ਇਹਨਾਂ ਨੂੰ ਟਰੈਕ ਕੀਤਾ ਗਿਆ। ਤਾਂ ਇਹਦੇ ਵਿੱਚੋਂ ਵੱਖ-ਵੱਖ ਵਿਅਕਤੀ ਜਿਹੜੇ ਹੈਗੇ ਆ ਗ੍ਰਿਫਤਾਰ ਕੀਤੇ ਗਏ ਨੇ, ਅਲੱਗ-ਅਲੱਗ ਥਾਵਾਂ ਦੇ ਰਹਿਣ ਵਾਲੇ ਹੈਗੇ ਨੇ ਇਹ ਇਸ ਗਰੋਹ ਦੇ ਜੋ ਮੈਂਬਰ ਹੈਗੇ ਨੇ। ਤਾਂ ਇਹਦੇ ਵਿੱਚ ਜੋ ਗੱਡੀ ਵੀ ਬਰਾਮਦ ਕਰ ਲਈ ਗਈ ਹੈ। ਇਸ ਤੋਂ ਇਲਾਵਾ ਇਹ ਜੋ ਗਰੋਹ ਹੈਗਾ, ਇਹਨਾਂ ਦੇ ਖਿਲਾਫ ਪਹਿਲਾਂ ਵੀ ਬਹੁਤ ਸਾਰੇ ਮੁਕੱਦਮੇ ਦਰਜ ਹੈਗੇ ਨੇ। ਤਾਂ ਇਹਨਾਂ ਤੋਂ ਅਸੀਂ ਬਨੂੜ ਵਿੱਚ ਇੱਕ ਇਹਨਾਂ ਵੱਲੋਂ ਇੱਕ ਟਰਾਲਾ ਖੋਹ ਕੀਤਾ ਗਿਆ ਸੀ, ਉਹ ਵੀ ਇੰਸਪੈਕਟਰ ਸਾਹਿਬ ਦੀ ਟੀਮ ਵੱਲੋਂ ਤੇ ਸਾਡੀ ਟੀਮ ਵੱਲੋਂ ਸਾਂਝੇ ਯਤਨ ਨਾਲ ਇਹ ਟਰਾਲਾ ਵੀ ਬਰਾਮਦ ਕੀਤਾ ਗਿਆ ਹੈ।
ਇਹ ਜਿਹੜੇ ਦੋਸ਼ੀ ਨੇ, ਕਿੰਨੇ ਕੁ ਮਾਮਲੇ ਇਹਨਾਂ ਤੇ ਦਰਜ ਨੇ? ਕੋਈ ਇਸ ਦੀ ਗਿਣਤੀ ਹੋਈ ਹੈ ਜਾਂ ਤੁਸੀਂ ਰਿਮਾਂਡ ਦੌਰਾਨ ਹੋਰ ਕਿਤੇ ਨਾ ਕਿਤੇ ਪੁੱਛਗਿੱਛ ਕਰ ਰਹੇ ਹੋ?
ਇਹਨਾਂ ਦੇ ਦਰਮਿਆਨ ਬਹੁਤ ਸਾਰੇ ਮਲਟੀਪਲ ਜਿਹੜੇ ਹੈਗੇ ਨੇ ਕੇਸਿਸ ਦਰਜ ਨੇ ਜੀ। ਇਹਨਾਂ ਤੋਂ ਸਾਰਿਆਂ ਦੇ ਖਿਲਾਫ ਹੀ ਕਰੀਬ ਕਰੀਬ 15 ਤੋਂ ਵੱਧ ਵੱਧ ਮੁਕੱਦਮੇ ਸਾਰਿਆਂ ਦੇ ਦਰਜ ਹੈਗੇ ਨੇ ਤੇ ਬਾਕੀ ਇਹਨਾਂ ਇਹ ਰਿਮਾਂਡ ਉੱਪਰ ਸਾਡੇ ਕੋਲ ਹੈਗੇ ਨੇ। ਇਹਨਾਂ ਦੁਆਰਾ ਹੋਰ ਜਿਹੜੀ ਕੋਈ ਵਾਰਦਾਤਾਂ ਜਿਹੜੀਆਂ ਕੀਤੀਆਂ ਗਈਆਂ ਨੇ, ਉਹਨਾਂ ਬਾਰੇ ਬੜੇ ਡੂੰਘਾਈ ਨਾਲ, ਸਖਤੀ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ।
ਇਹ ਚਾਰੇ ਦੋਸ਼ੀ ਜਿਹੜੇ ਤੁਸੀਂ ਫੜੇ ਨੇ, ਰਹਿਣ ਵਾਲੇ ਕਿੱਥੋਂ ਦੇ ਨੇ ਵੈਸੇ ਸਾਰੇ?
ਇਹਨਾਂ ਵਿੱਚੋਂ ਸਰ ਬਲਵਿੰਦਰ ਸਿੰਘ ਪ੍ਰਿੰਸ ਜੋ ਹੈਗਾ, ਇਹ ਆਪਣਾ ਲੁਧਿਆਣਾ ਏਰੀਆ ਦਾ ਰਹਿਣ ਵਾਲਾ ਹੈ। ਇਸ ਤੋਂ ਇਲਾਵਾ ਮਨਦੀਪ ਸਿੰਘ ਕਾਕਾ ਹੈ ਜੋ ਇਹ ਵੀ ਆਪਣਾ ਸੰਗਰੂਰ ਏਰੀਆ ਦਾ ਰਹਿਣ ਵਾਲਾ ਹੈ। ਇਸ ਤੋਂ ਇਲਾਵਾ ਹੋਰ ਆਪਣਾ ਬਰਨਾਲਾ ਏਰੀਆ ਦੇ ਵੀ ਕੁਝ ਹੈਗੇ ਵਿਅਕਤੀ ਇਹਦੇ ਵਿੱਚ ਇਨਵੋਲਵ ਨੇ ਜੀ।
ਸਰ, ਜਿਹੜਾ ਇਹ ਟਰੱਕ ਬਰਾਮਦ, ਟਰਾਲਾ ਕਹਿੰਦੇ ਤੁਸੀਂ ਬਰਾਮਦ ਕੀਤਾ ਹੈ, ਇਹ ਕਿੱਥੇ ਲੈ ਕੇ ਗਏ ਸੀ ਟਰਾਲੇ ਨੂੰ? ਕਿਉਂਕਿ ਛੋਟੀ ਮੋਟੀ ਚੀਜ਼ ਤਾਂ ਹੈ ਨਹੀਂ, ਕੋਈ ਗੱਡੀ ਤਾਂ ਹੈ ਨਹੀਂ। ਉਸ ਤੋਂ ਬਾਅਦ ਕਿੱਥੇ ਛੁਪਾਇਆ ਹੋਇਆ ਸੀ ਇਹਨਾਂ ਨੇ? ਕਿਵੇਂ ਤੁਸੀਂ ਉਹਨਾਂ ਦੀ ਬਰਾਮਦ ਕੀਤੀ?
ਇਹਦੇ ਵਿੱਚ ਜੋ ਆਪਣਾ ਪਿਕਅਪ ਗੱਡੀ ਬਾਰੇ ਤੁਹਾਨੂੰ ਬਿਹਤਰ ਦੱਸ ਸਕਦਾ। ਪਿਕਅਪ ਗੱਡੀ ਜੋ ਸੀਗੀ, ਇਹਨਾਂ ਨੇ ਇੱਥੋਂ ਸੰਗਰੂਰ ਲਿਜਾਂਦੇ ਹੋਏ, ਸੰਗਰੂਰ ਤੋਂ ਅੱਗੇ ਬਰਨਾਲੇ ਲਿਜਾਂਦੇ ਹੋਏ, ਫਿਰ ਇਹ ਰਾਜਸਥਾਨ ਚੂਰੂ ਡਿਸਟ੍ਰਿਕਟ ਦੇ ਵਿੱਚ ਇਹਨਾਂ ਨੇ ਸੇਲ ਕਰ ਦਿੱਤੀ ਸੀ। ਜੋ ਮਤਲਬ ਸਾਡੀਆਂ ਸੀਆਈਏ 1 ਦੀ, ਸੀਆਈਏ 2 ਦੀ ਟੀਮ ਤੇ ਸਾਡੀ ਟੀਮ ਵੱਲੋਂ, ਥਾਣੇ ਦੀ ਟੀਮ ਵੱਲੋਂ ਸਾਂਝੇ ਯਤਨ ਦੇ ਨਾਲ ਜਿਹੜਾ ਉੱਥੋਂ ਚੂਰੂ ਤੋਂ ਬਰਾਮਦ ਕਰ ਲਈ ਗਈ ਹੈ। ਇਸ ਤੋਂ ਇਲਾਵਾ ਇਹਨਾਂ ਨੇ ਇੱਕ 7 ਤਰੀਕ 7/1/26 ਨੂੰ ਬਨੂੜ ਏਰੀਆ ਵਿੱਚ ਜੋ ਟਰਾਲਾ ਖੋਹ ਕੀਤਾ ਗਿਆ ਸੀ, ਉਹ ਵੀ ਇਹਨਾਂ ਕੋਲੋਂ ਇੱਥੋਂ ਹੀ ਬਰਾਮਦ, ਇੱਥੋਂ ਪੰਜਾਬ ਵਿੱਚੋਂ ਹੀ ਬਰਾਮਦ ਕੀਤਾ ਗਿਆ ਹੈ।
ਸਰ, ਜਿਸ ਤਰੀਕੇ ਨਾਲ ਇਹ ਜਿਹੜੇ ਲੁਟੇਰੇ ਨੇ, ਜਿਸ ਤਰ੍ਹਾਂ ਗੱਡੀ ਲੁੱਟੀ ਹੈ ਜਾਂ ਟਰੱਕ ਜਿਹੜੇ ਲੁੱਟ ਕੇ ਲੈ ਗਏ ਨੇ, ਉਸ ਤੋਂ ਬਾਅਦ ਇਹ ਲੱਗਦਾ ਕਿ ਧੁੰਦਾਂ ਦਾ ਵੀ ਫਾਇਦਾ ਉਠਾਉਂਦੇ ਸੀ ਇਸ ਤਰੀਕੇ ਨਾਲ ਕੀ?
ਇਹ ਨਾ ਸਿਰਫ ਧੁੰਦਾਂ ਦਾ ਫਾਇਦਾ ਉਠਾਉਂਦੇ ਨੇ, ਬਲਕਿ ਇਹ ਟ੍ਰੇਨਡ ਵੀ ਹੋਏ ਹੋਏ ਨੇ।
ਸ਼ਾਤਿਰ ਹੈ।
ਇਹ ਜੇਲ੍ਹ ਇਨਮੇਟ ਇਕੱਠੇ ਰਹੇ ਹੋਏ ਆ। ਜੇਲ੍ਹਾਂ ਦੇ ਵਿੱਚ ਇਕੱਠੇ ਜਦੋਂ ਜੇਲ੍ਹਾਂ ਚਲੇ ਜਾਂਦੇ ਆ, ਉੱਥੋਂ ਫਿਰ ਇਹ ਸਕੀਮਾਂ ਬਣਾਉਣੀਆਂ ਸ਼ੁਰੂ ਕਰ ਦਿੰਦੇ ਨੇ। ਜਿਉਂ ਹੀ ਇੱਕ ਬੰਦਾ ਬੇਲ ਆਊਟ ਹੁੰਦਾ, ਉਹ ਪਰ ਆਪਣੇ ਗਰੋਹ ਨੂੰ ਦੁਬਾਰੇ ਰਿਵਾਈਵ ਕਰਨਾ ਸ਼ੁਰੂ ਕਰ ਦਿੰਦਾ। ਜਦੋਂ ਦੂਜੇ ਤੀਜੇ ਚਾਰ ਬੰਦੇ ਇਕੱਠੇ ਹੋ ਜਾਂਦੇ ਨੇ, ਫਿਰ ਇਹ ਵਾਰਦਾਤਾਂ ਸ਼ੁਰੂ ਕਰ ਦਿੰਦੇ ਆ। ਇਸੇ ਤਰੀਕੇ ਨਾਲ ਇਹਨਾਂ ਨੇ ਪਹਿਲਾਂ ਪਿਕਅਪ ਖੋਹੀ, ਪਿਕਅਪ ਖੋਹ ਕੇ ਰਾਜਸਥਾਨ ਸਾਈਡ ਵੇਚਣੀ ਸ਼ੁਰੂ ਕੀਤੀ, ਰਾਜਸਥਾਨ ਲੈ ਕੇ ਵੇਚਣ ਲਈ, ਤੇ ਇੱਕ ਟਰੱਕ ਟਰਾਲਾ ਜਿਹੜਾ ਇਹਨਾਂ ਨੇ ਬਨੂੜ ਤੋਂ ਚੋਰੀ ਕੀਤਾ। ਤੇ ਹੁਣ ਉਹਨਾਂ ਨੂੰ ਇਹ ਦੋਨੇ ਤਰੀਕੇ ਨਾਲ ਹੀ ਉਸ ਨੂੰ ਜਿਹੜਾ ਹੈ ਖੋਹੇ ਹੋਏ ਟਰੱਕਾਂ ਨੂੰ ਦੋਨੇ ਤਰੀਕੇ ਨਾਲ ਇਹ ਉਹਦਾ ਨਿਪਟਾਰਾ ਕਰਦੇ ਸੀ, ਜਾਂ ਤਾਂ ਇਹ ਤੋੜ ਭੰਨ ਕਰਕੇ ਪੀਸਿਸ ਦੇ ਵਿੱਚ ਤੇ ਜਾਂ ਫਿਰ ਬਣਿਆ ਬਣਾਇਆ ਕਿਸੇ ਹੋਰ ਸਟੇਟ ਦੇ ਵਿੱਚ ਦੇ ਦਿੰਦੇ ਸੀ।
ਸਰ, ਜਿਸ ਤਰੀਕੇ ਨਾਲ ਮੈਂ ਲਾਸਟ ਸਵਾਲ ਕਰਾਂਗਾ, ਬਹੁਤੀ ਲੰਬੀ ਵੀ ਨਹੀਂ ਕਿਉਂਕਿ ਤੁਸੀਂ ਵੀ ਅੱਗੇ ਜਾਣਾ ਹੈ। ਸਰ, ਜਿਸ ਤਰੀਕੇ ਨਾਲ ਇਹ ਅੱਗੇ ਵੇਚਿਆ ਇਹਨਾਂ ਨੇ, ਮਹਿੰਦਰਾ ਪਿਕਅੱਪ ਗੱਡੀ ਵੇਚੀ ਹੈ, ਜਿਸ ਨੇ ਖਰੀਦੀ ਹੈ ਜਾਂ ਫਿਰ ਅੱਗੇ ਕੋਈ ਗਰੋਹ ਖਰੀਦਦਾ ਸੀ, ਉਹਨਾਂ ਦਾ ਵੀ ਪਰਦਾਫਾਸ਼ ਹੋਏਗਾ? ਉਹ ਕੋਈ ਗ੍ਰਿਫਤਾਰ ਕੀਤਾ ਉਹਨਾਂ ਵਿੱਚੋਂ ਕੋਈ?
ਜੀ, ਇਹਦੇ ਵਿੱਚ ਬਿਲਕੁਲ ਇਹ ਸਾਡੇ ਕੋਲ ਰਿਮਾਂਡ ਦੇ ਉੱਤੇ ਨੇ, ਪੁੱਛਗਿੱਛ ਕੀਤੀ ਗਈ ਹੈ। ਇਹਦੇ ਤੋਂ ਵਿੱਚ ਅਸੀਂ ਆਪਣੀ ਇਨਵੈਸਟੀਗੇਸ਼ਨ ਅਗਲੀ ਹਾਲੇ ਤੁਹਾਡੇ ਕੋਲ ਡਿਸਕਲੋਜ਼ ਕਰ ਨਹੀਂ ਸਕਦੇ, ਪਰ ਜਿਵੇਂ ਵੀ ਅੱਗੇ ਫਰਦਰ ਇਸ 'ਚ ਜੋ ਆਏਗਾ, ਇਸ 'ਚ ਸੰਬੰਧਿਤ ਜੋ ਵੀ ਵਿਅਕਤੀ ਹੈਗੇ ਆ, ਉਹਨਾਂ ਦੀ ਬਿਲਕੁਲ ਸਾਰਿਆਂ ਦੀ ਗ੍ਰਿਫਤਾਰੀ ਹੋਊਗੀ।
ਕਿੰਨੇ ਦਿਨ ਦਾ ਰਿਮਾਂਡ ਮਿਲੇਗਾ?
ਇਹਦੇ ਵਿੱਚ ਪਹਿਲਾਂ 4 ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ ਸੀ, ਉਸ ਤੋਂ ਬਾਅਦ ਹੁਣ ਦੁਬਾਰਾ 2 ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ, ਜੋ 2 ਦਿਨ ਸਾਡੇ ਕੋਲ ਰਹਿਣਗੇ।
ਠੀਕ ਹੈ, ਬਹੁਤ ਬਹੁਤ ਧੰਨਵਾਦ ਸਰ।
ਧੰਨਵਾਦ।
ਬਿਲਕੁਲ, ਦੇਖੋ ਕਿ ਹਾਂਜੀ।
ਇਹਦੇ ਵਿੱਚ ਇਹ ਹੈ, ਗੱਲ ਵਰਣਨਯੋਗ ਇਹ ਹੈ ਵੀ ਜੇ ਤਾਂ ਖਰੀਦਦਾਰ ਕੋਈ ਹੈਗਾ ਬੰਦਾ, ਉਹ ਜਾਣਬੁੱਝ ਕੇ ਖਰੀਦਦਾ ਹੈ ਕਿ ਮੈਨੂੰ ਪਤਾ ਹੈ ਮੈਂ ਚੋਰੀ ਦਾ ਮਾਲ ਲੈ ਰਿਹਾ, ਫਿਰ ਤਾਂ ਉਹ ਮੁਲਜ਼ਮ ਬਣਦਾ ਹੈ। ਪਰ ਜੇ ਇਹ ਹਾਲਾਤ ਸਾਹਮਣੇ ਆਏ ਕਿ ਅਗਲੀ ਧਿਰ ਨੂੰ ਪਤਾ ਹੀ ਨਹੀਂ ਇਹ ਮਾਲ ਚੋਰੀ ਦਾ ਹੈ ਜਾਂ ਇਹ ਇੱਕ ਨੰਬਰ ਦੇ ਵਿੱਚ ਹੈ, ਤੇ ਫਿਰ ਉਸ ਤੇ ਦੇਖਾਂਗੇ ਹਾਲਾਤ ਕੀ ਨੇ।
ਇੱਕ ਇਹ ਵੀ ਗੱਲ ਹੈ ਜਿਸ ਤਰ੍ਹਾਂ ਤੁਸੀਂ ਨਾਲ ਦੀ ਨਾਲ ਮੈਂਸ਼ਨ ਕਰਿਆ ਕਿ ਡਾਕੂਮੈਂਟ ਦੇਖ ਕੇ ਜਾਂ ਪੂਰਾ ਵੈਰੀਫਾਈ ਕਰਕੇ ਗੱਡੀ ਖਰੀਦਣੀ ਚਾਹੀਦੀ ਹੈ, ਭਾਵੇਂ ਕੋਈ ਕਿਸੇ ਸਟੇਟ ਦਾ ਬੰਦਾ ਹੈ।
ਹਾਂ, ਹਰੇਕ ਖਰੀਦਦਾਰ ਨੂੰ ਸਾਡੀ ਸਲਾਹ ਇਹੀ ਹੈ ਕਿ ਆਪਦੇ ਡਾਕੂਮੈਂਟ ਟਣਕਾ ਕੇ ਔਰ ਚੰਗੇ ਤਰੀਕੇ ਨਾਲ ਬੰਦਿਆਂ ਤੋਂ ਵੈਰੀਫਾਈ ਕਰਕੇ, ਉਹਨਾਂ ਦੀ ਆਈਡੀਜ਼ ਚੈੱਕ ਕਰਕੇ, ਉਹਨਾਂ ਦੇ ਐਫੀਡੇਵਿਟ ਲੈ ਕੇ, ਉਹਨਾਂ ਦੇ ਪੁਰਾਣੇ ਡਾਕੂਮੈਂਟਸ ਗੱਡੀਆਂ ਦੇ ਚੈੱਕ ਕਰਕੇ ਫੇਰ ਹੀ ਖਰੀਦੇ ਜਾਣ ਵਾਹਨ, ਐ ਨਾ ਜਣੇ ਖਣੇ ਤੋਂ ਖਰੀਦੇ ਜਾਣ।
ਹਾਂ, ਬਿਲਕੁਲ, ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਇਹ ਜਿਹੜਾ ਵੱਡਾ ਗਰੋਹ ਦਾ ਪਰਦਾਫਾਸ਼ ਹੋਇਆ ਹੈ ਸਿਟੀ ਥਾਣਾ ਕੁਰਾਲੀ ਵੱਲੋਂ, ਕੁਰਾਲੀ ਇਹ ਸਿਟੀ ਦੇ ਵਿੱਚ ਮਾਮਲਾ ਦਰਜ ਹੋਇਆ ਸੀ, ਜਿੱਥੇ ਕਿ 24/12/2025 ਨੂੰ ਲੁੱਟ ਖੋਹ ਹੋਈ ਸੀ ਇੱਕ ਗੱਡੀ ਮਹਿੰਦਰਾ ਪਿਕਅਪ ਦੀ, ਜਿਸ ਤੋਂ ਬਾਅਦ ਪੁਲਿਸ ਨੇ ਆਪਣੀ ਟੈਕਨੀਕਲ ਟੀਮਾਂ ਦੇ ਨਾਲ ਤੇ ਦੂਜੇ ਪਾਸੇ ਹੋਰ ਫੋਨ ਡਿਟੇਲ ਕਢਵਾ ਕੇ ਉਸ ਤੋਂ ਬਾਅਦ ਚਾਰ ਦੋਸ਼ੀ ਜਿਹੜੇ ਪੁਲਿਸ ਨੇ ਗ੍ਰਿਫਤਾਰ ਕੀਤੇ ਨੇ, ਜਿਨ੍ਹਾਂ ਕੋਲੋਂ ਬਰਾਮਦੀ ਇੱਕ ਟਰਾਲੇ ਦੀ ਵੀ ਹੋਈ ਹੈ, ਜੋ ਕਿ ਬਨੂੜ ਏਰੀਏ ਤੋਂ ਇਹਨਾਂ ਨੇ ਇਹ ਚੋਰੀ ਕੀਤਾ ਸੀ। ਮਹਿੰਦਰਾ ਪਿਕਅੱਪ ਗੱਡੀ ਨੂੰ ਇਹ ਲੁੱਟ ਕੇ ਉਸ ਤੋਂ ਬਾਅਦ ਫਿਰ ਇਹ ਰਾਜਸਥਾਨ ਵਾਲੇ ਪਾਸੇ ਵੇਚ ਗਏ ਸੀ, ਜਿਸ ਤੋਂ ਬਾਅਦ ਜਾ ਕੇ ਪੁਲਿਸ ਨੇ ਹੁਣ ਚਾਰ ਦੋਸ਼ੀਆਂ ਸਮੇਤ ਗੱਡੀ ਟਰਾਲਾ ਬਰਾਮਦ ਕੀਤਾ ਹੈ, ਰਿਮਾਂਡ ਲਿਆ ਹੈ 4 ਦਿਨ ਦਾ ਤੇ ਹੋਰ ਵੀ ਰਿਮਾਂਡ ਹਾਸਲ ਕੀਤਾ ਜਾ ਰਿਹਾ। ਉਸ ਤੋਂ ਬਾਅਦ ਹੁਣ ਜਿਨ੍ਹਾਂ ਬੰਦਿਆਂ ਨੇ ਉਹ ਗੱਡੀ ਖਰੀਦੀ ਹੈ ਜਾਂ ਫਿਰ ਅੱਗੇ ਕਿਸ ਨੂੰ ਵੇਚਦੇ ਸੀ, ਉਸ ਬਾਰੇ ਵੀ ਪੁਲਿਸ ਲਗਾਤਾਰ ਜਾਂਚ ਕਰ ਰਹੀ ਹੈ। ਤੇ ਲੋਕਾਂ ਨੂੰ ਅਸੀਂ ਅਪੀਲ ਕਰਾਂਗੇ, ਤੁਸੀਂ ਕੋਈ ਵਹੀਕਲ ਖਰੀਦਦੇ ਹੋ, ਭਾਵੇਂ ਕੋਈ ਮੋਟਰਸਾਈਕਲ ਹੈ, ਸਕੂਟਰ ਹੈ, ਗੱਡੀ ਹੈ, ਟਰੱਕ ਹੈ, ਟਰਾਲਾ, ਕੁਝ ਵੀ ਹੈ, ਤਾਂ ਉਸ ਦੇ ਜ਼ਰੂਰ ਜਾਂਚ ਕਰਿਆ ਕਰੋ, ਪਿਛਲੇ ਡਾਕੂਮੈਂਟ ਖੰਗਾਲਿਆ ਕਰੋ ਤਾਂ ਕਿ ਪਤਾ ਲੱਗ ਸਕੇ ਕਿ ਇਹ ਕਿਤੇ ਚੋਰੀ ਦਾ ਤਾਂ ਨਹੀਂ। ਕਿਉਂਕਿ ਹੁਣ ਇਸ ਦੇ ਵਿੱਚ ਕੀ ਹੁੰਦਾ ਹੈ, ਮਾਮਲੇ ਦੇ ਵਿੱਚ ਫਿਰ ਉਹ ਬੰਦਾ ਦੋਸ਼ੀ ਉਹ ਵੀ ਨਾਲ ਬਣੇਗਾ ਜਿਸ ਨੇ ਇਸ ਤਰੀਕੇ ਦੀ ਅਣਗਹਿਲੀ ਦੇ ਨਾਲ ਇਹ ਵਹੀਕਲ ਖਰੀਦਿਆ ਹੈ। ਤੁਹਾਡੇ ਨਾਲ ਗੁਰਜੋਤ ਦੇ ਨਾਲ ਹਰਤੇਜ ਸਿੰਘ।